10 ਕੁ ਦਿਨ ਪਹਿਲਾਂ ਇੱਕ ਬੱਚੇ ਦੀ ਮੈਰਿਜ ਲਈ ਆਏ ਸੀਗੇ, ਤਾਂ ਉਹਨਾਂ ਨੂੰ ਫਿਰ ਮਦਦ ਦਾ ਭਰੋਸਾ ਦਿੱਤਾ ਗਿਆ ਔਰ ਪੁੱਛਿਆ ਸੀ ਉਹਨਾਂ ਤੋਂ ਕਿ ਕੀ ਚੀਜ਼ ਤੁਹਾਡੀ ਰਿਕੁਆਇਰਮੈਂਟ ਕੀ ਹੈ। ਤਾਂ ਉਹਨਾਂ ਨੇ ਰਿਕੁਆਇਰਮੈਂਟ 'ਚ ਸਿਰਫ ਇਹ ਕਿਹਾ ਕਿ ਬਾਕੀ ਸਾਰਾ ਅਰੇਂਜਮੈਂਟ ਜਿਹੜਾ ਹੈਗਾ ਮੁਹੱਲੇ ਵਾਲਿਆਂ ਦੇ ਸਹਿਯੋਗ ਨਾਲ ਹੋ ਗਿਆ, ਕੱਪੜਾ ਲੱਤਾ, ਬਰਤਨ। ਮੈਨੂੰ ਅੱਛਾ ਵੀ ਲੱਗਿਆ ਕਿ ਮੁਹੱਲਿਆਂ ਵਿੱਚ ਅੱਜ ਵੀ ਪਿਆਰ ਹੈ, ਅੱਜ ਵੀ ਸਦਭਾਵਨਾ ਹੈ, ਮੁਹੱਲਿਆਂ 'ਚ ਅੱਜ ਵੀ ਇੱਕ ਦੂਸਰੇ ਦੇ ਦੁੱਖ ਦਰਦ ਦੇ ਵਿੱਚ ਸ਼ਰੀਕ ਹੁੰਦੇ ਹੈ ਔਰ ਹੈਲਪ ਕਰਦੇ ਉਹਨਾਂ ਦੀ। ਸੋ ਉਹਨਾਂ ਨੇ ਕਿਹਾ ਕਿ ਸਾਰਾ ਸਾਡਾ ਮੈਨੇਜ ਹੋ ਗਿਆ, ਸਿਰਫ ਜਿਹੜੇ 20 ਬੰਦੇ ਆਣੇ ਆ ਉਹਨਾਂ ਦੇ ਖਾਣੇ ਦਾ ਅਰੇਂਜਮੈਂਟ ਕਰਨਾ ਹੈ। ਸੋ ਉਹਦੇ ਲਈ ਉਹਨਾਂ ਨੇ ਜੋ ਰਿਕੁਆਇਰਮੈਂਟ ਕਹੀ ਸੀ ਉਹ ਕੀਤੀ ਹੈ। ਇਹਦੇ ਲਈ ਜਿਹੜਾ ਹੈਗਾ 5100 ਰੁਪਇਆ ਭੇਜਿਆ USA ਤੋਂ ਕਿਸੇ ਨੇ, ਉਹਨਾਂ ਨੇ ਆਪਣਾ ਨਾਮ ਦੱਸਣ ਤੋਂ ਮਨਾ ਕੀਤਾ। ਔਰ 2000 ਰੁਪਇਆ ਮੈਡਮ ਸੁਰਿੰਦਰ ਕੌਰ ਹੈ ਨਿਊਜ਼ੀਲੈਂਡ ਤੋਂ, ਉਹਨਾਂ ਨੇ ਬੱਚੇ ਜੀ ਦੀ ਸ਼ਾਦੀ 'ਚ ਸ਼ਗਨ ਵਜੋਂ ਭੇਜੀ ਹੈ। ਸੋ ਮੈਂ ਦੋਨਾਂ ਦਾ, USA ਵਾਲੇ ਸਰ ਦਾ ਵੀ ਔਰ ਸੁਰਿੰਦਰ ਜੀ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਵਿਦੇਸ਼ 'ਚ ਹੁੰਦੇ ਹੋਏ ਵੀ ਆਪਣੇ ਵਤਨ ਦੇ ਲੋਕਾਂ ਪ੍ਰਤੀ ਇੱਕ ਜ਼ਿੰਮੇਵਾਰੀ ਸਮਝੀ। ਔਰ ਮੈਂ ਉਮੀਦ ਕਰਦੀ ਹਾਂ ਕਿ ਅੱਗੇ ਤੋਂ ਤੁਹਾਡਾ ਸਹਿਯੋਗ ਇਸ ਤਰ੍ਹਾਂ ਹੀ ਮਿਲਦਾ ਰਹੇ, ਥੋੜ੍ਹਾ ਥੋੜ੍ਹਾ ਕਰਦੇ ਰਿਹਾ ਕਰੋ। ਤੁਹਾਡੇ ਇੱਕ ਥੋੜ੍ਹੀ ਜਿਹੀ ਕਿਸੇ ਵੀ ਚੀਜ਼ ਦੇ ਨਾਲ ਕਿਸੇ ਦੇ ਜਿਹੜੇ ਹੈ ਅਰਮਾਨ ਪੂਰੇ ਹੁੰਦੇ। Thank you.